ਅੱਜ ਕੱਲ੍ਹ ਦੇ ਪੁਰਾਣੇ ਜ਼ਮਾਨੇ ਦੇ ਵਿੱਚ, ਆਪਣੇ ਟਾਈਮਾਂ ਦੇ ਵਿੱਚ ਹਰ ਬੰਦਾ ਅਕਸਰ ਅੰਗੜਾਈ ਲੈਂਦੇ ਸੀ।
ਲੈਂਦਾ ਜੀ,
ਉੱਠ ਕੇ ਉੱਠਣਾ ਤਾਂ ਵੀ ਅੰਗੜਾਈ ਲੈਣਾ, ਤੇ ਸੁੱਤੇ ਸਵੇਰੇ ਉੱਠਣਾ, ਸਵੇਰੇ ਇੱਕ ਵਾਰੀ ਜ਼ਰੂਰ ਅੰਗੜਾਈ ਲੈਣੀ ਉੱਠ ਕੇ, ਹੈਂ।
ਲੈਣਾ ਲੈਣੀ ਲੈਣੀ ਹੈ। ਹਾਂ,
ਅੰਗੜਾਈ ਭਾਵ ਆਪਣੇ ਸਰੀਰ ਨੂੰ ਆ ਕੇ ਖਿੱਚਣਾ, ਥੋੜ੍ਹਾ ਸੈੱਟ ਸੈੱਟ ਕਰਨਾ।
ਸੈੱਟ ਕਰਨਾ, ਸੈੱਟ ਕਰਨਾ, ਸੈੱਟ ਸੈੱਟ ਕਰਨਾ। ਹਾਂ,
ਤੇ ਵੀ ਇਹਨੂੰ ਅਸੀਂ ਆਪਾਂ ਐਂ ਵੀ ਕਹਿ ਦਿੰਦੇ ਹਾਂ, ਜਿਵੇਂ ਕੋਈ ਖਿਡਾਰੀ ਖੇਡਣ ਲੱਗਾ ਪਹਿਲਾਂ ਵਾਰਮ ਅਪ ਹੁੰਦਾ, ਉਸ ਤਰ੍ਹਾਂ ਅਸੀਂ ਵੀ ਉੱਠੇ ਹਾਂ ਤੇ ਸਾਡੇ ਜਿਹੜੇ ਮਸਲ ਨੇ ਉਹ ਰਿਲੈਕਸ ਨੇ, ਉਹਨੂੰ ਥੋੜ੍ਹਾ ਜਿਹਾ ਇੱਕ ਵਾਰੀ ਖਿੱਚ ਕੇ ਦੇਖ ਲਓ।
ਹਾਂ ਜੀ, ਹਾਂ।
ਇਹ ਜਿਹੜੀ ਅੰਗੜਾਈ ਇਹ ਖਤਮ ਹੀ ਹੋ ਗਈ ਸਾਡੇ ਸਮਾਜ ਦੇ ਵਿੱਚੋਂ। ਹੁਣ ਤੇ ਜਵਾਕਾਂ ਦਾ ਪਤਾ ਹੀ ਨਹੀਂ ਵੀ ਅੰਗੜਾਈ ਲੈਣੀ ਹੈ, ਇਹ ਤਾਂ ਉੱਠਦੇ ਆ ਉਸ ਤਰ੍ਹਾਂ ਹੀ ਤੁਰ ਪੈਂਦੇ।
ਨਹੀਂ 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 ਨਹੀਂ, ਇਹਦਾ ਰੂਪ ਬਦਲ ਗਿਆ, ਉਹਦਾ ਰੂਪ ਬਦਲ ਗਿਆ।
ਮੈਂ ਅੱਛਾ ਅੱਛਾ
ਕਰਦੇ ਉਹੀ ਨੇ।
ਹੂੰ
ਹੁਣ ਆਪਾਂ ਤਾਂ ਅੰਗੜਾਈ ਸ਼ਬਦ ਕਹਿਤਾ, ਅੰਗ ਅੰਗ ਵਾਲਾ ਅੰਗ, ਸਰੀਰ ਦੇ ਅੰਗ, ਅੜਾਈ ਖੋਲਦੇ, ਖੋਲਤਾ ਤੇ ਸਾਰਾ ਕੁਝ ਖੋਲਦਾ ਨਾ ਵੀ ਕਿਉਂ ਖੋਲਦੇ ਆ?
ਹਾਂ, ਅੰਗ, ਹਾਂ, ਅੜਾਈ ਖੋਲਣਾ, ਹਾਂ ਹਾਂ
ਆਪਾਂ ਪਏ ਐ ਪਏ ਆ।
ਹਾਂ
ਹੁਣ ਆਪਣੇ ਅੰਗ ਇੱਥੇ ਹੀ ਜ- ਨਾੜਾਂ ਇੱਥੇ ਹੀ ਜੁੜੀਆਂ ਹੋਈਆਂ ਨੇ।
ਹਾਂ,
ਉਹ ਕਿਉਂ ਕਹਿੰਦੇ ਵੀ ਤੁਸੀਂ ਸਾਰੇ ਅੰਗਾਂ ਨੂੰ ਪੂ- ਪੂਰੇ ਬੋਡੀ ਦੇ ਪਾਰਟਸਾਂ ਨੂੰ ਖੋਲੋ, ਅੰਗੜਾਈ ਤਾਂ ਲੈਂਦੇ ਨੇ।
ਹੂੰ
ਹੁਣ ਉਹ ਜਾਨਵਰ ਹੈ, ਉਹਨੂੰ ਕੀ ਪਤਾ ਅੰਗੜਾਈ ਦਾ?
ਹੂੰ
ਆਪ- ਉਹ ਤਾਂ ਸ਼ਬਦ ਮਨੁੱਖ ਨੇ ਦਿੱਤਾ ਨਾ ਉਹਨੂੰ ਅੰਗੜਾਈ।
ਮਨੁੱਖ ਨੇ ਦਿੱਤਾ, ਹਾਂ
ਆਪਾਂ ਕਹਿੰਦੇ ਨਾ ਅੰਗੜਾਈ ਹੈ, ਮੈਂ ਇੱਥੇ ਪਈ ਹੈ, ਮੈਂ ਇਹ ਚਾਰੇ ਲੱਤਾਂ ਐਂ ਕਰ ਲੂਗੀ, ਉਹ ਕੋ ਕਰੂਗੀ।
ਹਾਂ, ਉਹ ਚਾਰ, ਹਾਂ
ਹੁਣ ਮੈਨੂੰ ਐਸਾ ਗਧਾ ਵੀ ਲੇਟੇ ਮਾਰੀ ਜਾਂਦਾ, ਤੇ ਹਾਥੀ ਵੀ ਲੇਟੇ ਮਾਰੀ ਜਾਂਦਾ ਪਾਣੀ 'ਚ, ਹਿੱਪੋ ਵੀ ਸਾਰੇ ਗਾਰੇ 'ਚ ਲੜੀ ਜਾਂਦੇ ਨੇ, ਉਹ ਵੀ ਅੰਗੜਾਈ ਹੈ ਨਾ, ਅੰਗੜਾਈ ਹੈ ਸਾਰੇ।
ਹਾਂ ਹਾਂ ਹਾਂ, ਅੰਗੜਾਈ ਹੈ। ਹੂੰ
ਹੁਣ ਸਾਰੀ ਅੰਗੜਾਈ ਕੇ ਕੁਦਰਤ ਦੇ ਨਿਯਮ ਨੇ, ਕੁਦਰਤ ਨੇ ਮਨੁੱਖ ਇਹਨਾਂ ਜੀਵਾਂ ਦੇ ਵਿੱਚ, ਪਸ਼ੂਆਂ ਪੰਛੀਆਂ ਦੇ ਇਹ ਚੀਜ਼ ਪਾਈ ਹੈ। ਹੁਣ ਕੀ ਕਰਦੇ ਨੇ? ਹੁਣ ਸਾਡੇ ਬੱਚੇ ਗਰਾਊਂਡ 'ਚ ਵਗ ਗਏ, ਗਰਾਊਂਡ ਜਾ ਕੇ ਖੇਡੀ ਜਾਂਦੇ ਨੇ, ਖੇਡਣ ਤੋਂ ਬਾਅਦ ਬਾਹਰ ਪਾਉਂਦੇ ਨੇ, ਫਿਰ ਕੀ ਕਹਿੰਦੇ ਨੇ ਕੋਚ, ਕੀ ਕਹਿੰਦੇ ਨੇ?
ਹਾਂ
ਐਂ ਕਰੋ ਪੈਰ ਪੈਰ ਕਰਕੇ ਇਹਨੂੰ ਤੁਸੀਂ ਅਗਰ ਪੈਰ ਖਿੱਚੋ, ਪੰਜੇ ਖਿੱਚੋ, ਉੱਧਰ ਗੋਡੇ ਥੱਲੇ ਲੈ ਕੇ ਜਾਓ, ਠੀਕ ਹੈ, ਸਟ੍ਰੈਚਿੰਗ ਕਰੋ।
ਹੂੰ
ਸਟ੍ਰੈਚਿੰਗ ਨੂੰ ਅੰਗੜਾਈ ਕਹਿੰਦੇ ਨੇ।
ਨਹੀਂ, ਅਕਸਰ ਪਹਿਲਾਂ ਇਹ ਹੁੰਦਾ ਸੀ ਵੀ ਹਰ ਬੰਦਾ, ਮੈਂ ਅਕਸਰ ਦੇਖਦਾ ਸੀ ਪਹਿਲੇ ਟਾਈਮ ਦੇ ਵਿੱਚ ਹਰ ਬੰਦਾ ਜ਼ਰੂਰ ਐ ਦੇਖਦਾ ਉੱਠਦਾ ਵੀ ਸਵੇਰੇ, ਹਨਾ।
ਹਾਂ,
ਹੁਣ ਇਸ ਤਰ੍ਹਾਂ ਅਕਸਰ ਕੋਈ ਕਰਦੇ ਘੱਟ ਦੇਖਿਆ ਲੋਕ।
ਲੋਕ ਇਹਨਾਂ ਨੂੰ ਪਤਾ ਹੀ ਨਹੀਂ।
ਹੂੰ
ਲੋਕ ਕਿਉਂ ਇਲੈਕਟ੍ਰੋਨਿਕ ਮੀਡੀਆ ਨਾਲ ਜੁੜ ਗਏ ਨਾ, ਉਹ ਜੋ ਯੂਟਿਊਬ ਦੇ ਉੱਤੇ ਤੁਹਾਡੇ ਕੋਲ ਕੋਈ ਚੀਜ਼ ਆਉਂਦੀ ਆ, ਉਹਨੂੰ ਪੜ੍ਹ ਲੈਂਦੇ, ਉਹਦੇ ਮੁਤਾਬਕ ਕਰੀ ਜਾਂਦੇ ਨੇਗੇ, ਉਹਦੇ ਮੁਤਾਬਕ। ਤੂੰ ਦੂਰ ਨਾ ਜਾ, ਪੰਛੀ ਬੈਠੇ ਨੇ, ਪੰਛੀ ਬੈਠੇ ਤਾਰ ਤੇ ਬੈਠੇ ਨੇ, ਉਹ ਜਦੋਂ ਬੈਠੇ ਹੁੰਦੇ ਨੇ ਅੰਗੜਾਈ ਤਾਂ ਉਹ ਵੀ ਲੈਂਦੇ ਨੇ।
ਹੂੰ ਲੈ ਲੈ।
ਦੇਖਿਆ ਫਰ ਚੱਕ ਕੇ ਐ ਐ ਕਰਕੇ ਕਰਕੇ ਫਿਰ ਐ ਕਰਕੇ ਐ ਦੋ ਤਿੰਨ ਵਾਰ ਐ ਕਰਕੇ।
ਪਰ ਚੱਕ ਕੇ ਐਂ ਕਈ ਵਾਰੀ ਕਰਕੇ ਫੇਰ ਐਂ ਕਰ ਲੈ। ਹਾਂ
ਕਿਉਂ? ਕਿਉਂਕਿ ਉਹਨਾਂ ਨੂੰ ਸੈੱਟ ਉਹ ਉਹ ਖੋਲਦੇ ਨੇ, ਉਹ ਬੈਠੇ ਨੇ। ਤੁਸੀਂ ਬਹੁਤ ਬਰੀਕੀ ਨਾਲ ਦੇਖਿਆ ਕਰੋ, ਤੁਸੀਂ ਇਹ ਤਾਂ ਦੂਰ ਜਾਓ, ਤੁਸੀਂ ਕੀੜਿਆਂ ਨੂੰ ਦੇਖ ਲਿਆ ਕਰੋ, ਜਿਹੜੇ ਕੀੜਿਆਂ ਦੇ ਭੌਂ ਤੇ ਤੁਰੇ ਫਿਰਦੇ ਨੇਗੇ, ਟਿੱਡਿਆਂ ਨੂੰ ਦੇਖ ਲਿਆ ਕਰੋ, ਕੌਕਰੇਚ ਨੂੰ ਦੇਖ ਲਓ, ਬਾਈ ਗੋਡ ਮੈਂ ਕੌਕੜ ਆਏ ਬੈਠਾ, ਕੌਕੜ ਬੈਠੇ ਬੰਦਾ ਸੰਭੋਗ ਕਰੀ ਜਾਵੇ, ਤਾਂ ਤੂੰ ਬੋਲੇਗਾ ਕੌਣ ਸੰਭੋਗ?
ਹੂੰ
ਮੇਰੇ ਕੋਲ ਵੀਹ ਵੀਡੀਓ ਪਈਆਂ ਉਹਦੀਆਂ, ਸੰਭੋਗ ਕਰੀ ਜਾਂਦਾ।
ਹੂੰ। ਹੂੰ।
ਟਿੱਡਾ ਛੋਟਾ ਜਿਹਾ ਟਿੱਡਾ, ਐਡਾ ਕੁ ਟਿੱਡਾ, ਉਹ ਵੀ ਸੰਭੋਗ ਕਰੀ ਜਾਂਦਾ।
ਠੀਕ ਹੈ। ਹੂੰ। ਹੂੰ।
ਪਾਣੀ ਦੇ ਵਿੱਚ ਜਾਨਵਰ ਨੇ, ਉਹ ਵੀ ਸੰਭੋਗ ਕਰਦੇ। ਇਹ ਸੈਕਸ ਦੀ ਜਿਹੜੀ ਪ੍ਰਕਿਰਿਆ ਨਾ ਜਿਹੜੀ, ਇਹ ਜ਼ਰੂਰੀ ਹੈ। ਜੇ ਬੰਦਾ ਸੈਕਸ ਨਹੀਂ ਕਰੂ, ਕਿਸੇ ਕੋਈ ਸੈਕਸ ਨਹੀਂ ਕਰਦਾ, ਅਗਲਾ ਕਹਿੰਦਾ ਜਿਹੜਾ ਤਾਂ ਮਰਦਾ, ਉਹ ਜਾਨ ਹੀ ਨਹੀਂ ਹੈਗੀ ਇਹਦੇ ਵਿੱਚ।
ਹੂੰ।
ਇਹ ਖੂਨ ਜਿਹੜਾ ਨਾੜਾਂ 'ਚ ਦੌੜਦਾ ਨਾ, ਉਹ ਹੈ ਇਹ।
ਉਹ। ਹੂੰ।
ਜਿਹੜਾ ਖੂਨ ਨਾੜਾਂ 'ਚ ਦੌੜਦਾ ਉਹ ਹੈ।
ਵਾਹ।
ਖੂਨ ਦਾ ਨਾੜਾਂ 'ਚ ਦੌੜਨਾ ਜ਼ਰੂਰੀ ਹੈ। ਜੇ ਨਾੜਾਂ 'ਚ ਦੌੜੂ ਤਾਂ ਨਾਚ ਕਰੇਗਾ, ਤਾਂ ਤੂੰ ਬੱਚੇ ਖੇਡਣਗੇ।
ਹਾਂ, ਨਾਚ।
ਤੂੰ ਬੱਚੇ ਨੂੰ ਦੇਖ ਲੈ ਦੂਰ ਦਾ, ਚਲੋ ਆਪਾਂ ਗੱਲ ਕਰਦੇ ਹਾਂ, ਬੱਚਾ ਛੋਟਾ ਜਿਹਾ ਬੱਚਾ, ਉਹਨੂੰ ਕੀ ਪਤਾ ਯਾਰ ਸਾਲਾ ਸੈਕਸ ਕੀ ਆ ਪਿਆਗਾ।
ਹਾਂ। ਹੂੰ। ਹੂੰ।
ਇੱਕ ਤੂੰ ਐ ਲੱਗਦਾ ਵੀ ਇੱਕ ਸਾਲ ਦੀ ਬੱਚਾ, ਤੂੰ ਉਹਦੇ ਅੰਦਰ ਵੀ ਕੁਦਰਤ ਨੇ ਜਿਹੜਾ ਖੂਨ ਆ ਉਹ ਵਾਲੇ ਮਾਰਦਾ।
ਹੂੰ। ਹੂੰ।
ਕਈ ਵਾਰੀ ਮਾਂ ਬਾਪ ਬੱਚੇ ਨੂੰ ਟੋਕ ਸ਼ੋਕ ਟੋਕ ਕੇ ਦੇਖਦੇ ਨੇ ਵੀ ਬੱਚਾ ਠੀਕ ਹੈ ਕਿ ਗਲਤ ਹੈ।
ਹੂੰ। ਗਲਤ।
ਇਹ ਕੁਦਰਤੀ ਗੱਲ ਹੈ।
ਹੂੰ। ਕੁਦਰਤ ਹੈ ਨਹੀਂ, ਹਾਂ।
ਜੇ ਆਪਾਂ ਉਹਨੂੰ ਬੱਚੇ ਚੈੱਕ ਕਰਦੇ, ਜੇ ਉਹ ਉਹ ਉਹਦੀ ਜਿਹੜੀ ਆਪਣਾ ਆਪਾਂ ਆਪਾਂ ਕਹਿੰਦੇ ਆਪਾਂ ਇਹਨੂੰ ਕਿ ਆਪਾਂ ਲਿੰਗ ਕਹਿ ਦੋ ਜਾਂ ਆਪਾਂ ਕੁਝ ਕਹਿ ਦੋ, ਜੇ ਉਹ ਕੰਮ ਕਰਦੇ ਖੜੀ ਹੁੰਦੀ ਹੈ ਤਾਂ ਉਹਨੂੰ ਕਹਿੰਦੇ ਬੱਚਾ ਠੀਕ ਹੈ।
ਹਾਂ। ਹਾਂ। ਬੱਚਾ
ਜੇ ਨਾ ਖੜਾ ਹੋਵੇ ਤਾਂ ਮਾਂ ਬਾਪ ਨੂੰ ਪਤਾ ਲੱਗਦਾ ਵੀ ਬੱਚੇ ਵਿੱਚ ਕੋਈ ਘਾਟ ਹੈ।
ਚਿੰਤਾ ਹੋ ਜਾਂਦੀ, ਘਾਟ ਹੈ।
ਫਿਰ ਉਹਦਾ ਉਹਨੂੰ ਪਤਾ ਵੀ ਡਾਕਟਰ ਨੂੰ ਦਿਖਾਉਂਦੇ ਨੇ, ਫਿਰ ਉਹਦਾ ਚੈੱਕਅਪ ਕਰਾਉਂਦੇ ਨੇ।
ਹੂੰ।
ਇਹ ਕੁਦਰਤੀ ਹੁੰਦਾ ਹੈ, ਇਹ ਜ਼ਰੂਰੀ ਹੈ। ਤੇ ਸਾਡੇ ਨਾਚ ਨਾਲ ਸਭ ਤੋਂ ਵੱਧ ਸਾਡੀ ਜਿਹੜੀ ਲੋਕ ਜਿਹੜੇ ਸਾਡੇ ਖੇਡਾਂ ਨੇ, ਖੇਡਾਂ ਦੇ ਵਿੱਚ ਹੀ ਨਾਚ ਨੇ, ਨਾਚ ਨਾਲ ਹੀ ਖੇਡਾਂ ਨੇ। ਤੇ ਸਰਕਾਰ ਨੇ ਮੈਂ ਡਿਪਾਰਟਮੈਂਟ ਵੀ ਇਹੀ ਬਣਾਏ ਨੇ ਨਾ, ਯੁਵਕ ਸੇਵਾਵਾਂ ਦੇ ਨਾਲ ਕਿ ਆਪਣਾ ਸਪੋਰਟਸ ਹਨ, ਯੁਵਕ ਸੇਵਾਵਾਂ ਸਰਵਿਸ, ਇਹ ਤਾਂ ਹੀ ਬਣਾਏ ਨੇ ਨਾ, ਕਿਉਂਕਿ ਨਾਚ ਦਾ ਤੇ ਖੇਡਾਂ ਦਾ ਬਹੁਤ ਗੂੜਾ ਰਿਸ਼ਤਾ, ਇੱਕ ਦੂਜੇ ਟੁੱਟ ਨਹੀਂ ਸਕਦਾ।
ਹੂੰ। ਹੂੰ।
ਹੁਣ ਤਾਂ ਆਮ ਦੇ ਲੋਕ ਕ੍ਰਿਕਟ ਦਾ ਮੈਚ ਹੋ ਗਿਆ, ਆਪਾਂ ਇਹਦਾ ਕੋਹਲੀ ਵਰਗੇ ਦੇਖ ਲੈ ਕਿਵੇਂ ਨੱਚੀ ਜਾਂਦੇ ਹੁੰਦੇ ਨੇ ਖੜੇ, ਕਿਉਂ? ਉਹਦਾ ਸੰਬੰਧ ਨਾਚ ਦਾ। ਨਾਚ ਹੋਵੇ ਨਾ ਹੋਵੇ, ਨਾਚ ਸਭ ਤੋਂ ਪਹਿਲਾਂ ਹੋਊਗਾ।
ਵਾਹ।
ਨਾਚ ਦਾ ਰਿਸ਼ਤਾ ਜਿਹੜਾ ਖੇਡਾਂ ਦੇ ਨਾਲ ਬਹੁਤ ਗੂੜਾ ਹੈ।
ਹਾਂ।
ਪਰ ਜੇ ਹਾਂ ਉਹਨੇ ਕੀ ਹੈ, ਸਾਡੇ ਸਰੀਰ ਦੇ ਵਿੱਚ ਜਿਹੜੀ ਹੈਗੀ ਗੀ, ਇਹ ਜਿਹੜਾ ਆਪਾਂ ਨਾਚ ਨੱਚਦੇ, ਤਿੰਨ ਚੀਜ਼ਾਂ ਇਹਦੇ ਵਿੱਚ ਹੋਣੀਆਂ ਜ਼ਰੂਰੀ ਨੇ: ਨਾਚ, ਕਾਵਿ ਤੇ ਤਾ ਸੰਗੀਤ।
ਹੂੰ।
ਨਾਚ, ਕਾਵਿ ਤੇ ਸੰਗੀਤ, ਚੌਥੀ ਇਹਨੂੰ ਤਾਲ ਆ, ਤਾਲ ਇਹ ਤਿੰਨਾਂ ਚੀਜ਼ਾਂ ਨੂੰ ਇਕੱਠੀ ਕਰਕੇ ਰੱਖਦੀ ਹੈ। ਨਾਚ ਹੈ, ਪੈਰਾਂ ਨੱਚੀ ਜਾਂਦੇ ਆ, ਇਹ ਵੀ ਗਿਣਤੀ ਹੈ ਇੱਕ, ਦੋ, ਤਿੰਨ, ਚਾਰ। ਹੁਣ ਜਿਹੜੇ ਮੈਂ ਸ਼ਬਦ ਬੋਲੇ ਨੇ ਇੱਕ, ਦੋ, ਤਿੰਨ, ਚਾਰ, ਇਹ ਸ਼ਬਦ ਹੋ ਗਏ, ਇਹ ਕਾਵਿ ਹੋ ਗਿਆ।
ਹੂੰ।
ਜਿਹੜੀ ਸੰਗੀਤ ਆ ਗਈ, ਇਹ ਵੀ ਕਾਊਂਟਿੰਗ ਆ ਗਈ, ਚਾਰ ਦੀ ਗਿਣਤੀ ਆ ਗਈ। ਜਿਹੜੀ ਆ ਜਿਹੜੀ ਤਾਲ ਆ, ਜਿਹੜੀ ਇਹ ਤਾਲ ਆ, ਟਕ ਟਕ ਟਕ, ਇਹ ਤਾਲ ਆ। ਤਾਲ ਇਹਨੇ ਤਿੰਨ ਚੀਜ਼ਾਂ ਨੂੰ ਸਮਾ ਕੇ ਰੱਖ, ਇਕੱਠੀ ਕਰਕੇ ਦੇ, ਇੱਕੋ ਵੀ ਚੀਜ਼ ਆਸੇ ਪਾਸੇ ਨਹੀਂ ਹੁੰਦੀ।
ਦੋਨੋਂ ਸਮੇਟ ਕੇ ਰੱਖ।
ਜਿਹੜੀ ਚੀਜ਼ ਇੱਕ ਇੱਕ ਇੱਧਰ ਉੱਧਰ ਹੋ ਗਿਆ, ਅਗਲਾ ਕਹਿੰਦਾ ਯਾਰ ਬੇਤਾਲਾ ਨੱਚੀ ਜਾਂਦਾ, ਅਗਲਾ ਕਹਿੰਦਾ ਬੇਸੁਰਾ ਗਾਈ ਜਾਂਦਾ।
ਹੂੰ।
ਠੀਕ ਹੈ ਨਾ? ਹੁੰਦਾ ਨਹੀਂ ਹੁੰਦਾ? ਅੱਛਾ, ਵਜਾਉਣ ਵਾਲੇ ਨੂੰ ਔਖਾ ਹੁੰਦਾ, ਤਾਲ ਵਾਲੇ ਨੂੰ ਵਜਾਉਣਾ ਔਖਾ ਹੁੰਦਾ, ਕਹਿੰਦਾ ਯਾਰ ਕੀ ਕਰੀਏ ਨਾ ਯਾਰ, ਮੈਨੂੰ ਮੈਂ ਕੀ ਕੀ ਵਜਾਵਾਂ। ਉਹ ਇਹ ਚੀਜ਼ ਹੈ, ਨਾਚ, ਕਾਵ ਤੇ ਸੰਗੀਤ ਹੈ, ਜਿਹੜੇ ਤਿੰਨੇ ਚੀਜ਼ਾਂ ਨੂੰ ਤਾਲ ਇਕੱਠਾ ਕਰਕੇ ਰੱਖਦੀ ਹੈ। ਜਦੋਂ ਸਟੇਜ ਤੇ ਬੱਚੇ ਸਟੇਜੀਕਰਨ ਹੋ ਗਿਆ, ਜਦੋਂ ਸਟੇਜ ਤੇ ਬੱਚੇ ਨੱਚਦੇ ਤਾਂ ਇਹਨਾਂ ਨੂੰ ਇਹਨਾਂ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੈ। ਪਰ ਆਮ ਸਾਡੇ ਜਿਹੜੇ ਜੱਜ ਨੇ ਉਹ ਨਹੀਂ ਦੇਖਦੇ, ਉਹ ਦੇਖਦੇ ਆ ਨੱਚੀ ਜਾਂਦਾ, ਅੱਖਾਂ ਮਾਰੀ ਜਾਂਦਾ, ਵਧੀਆ ਕਰੀ ਜਾਂਦਾ, ਉਹਨੂੰ ਇਹ ਨਹੀਂ ਵੀ ਪੈਰਾਂ ਦੀ ਜਿਹੜੀ ਗਿਣਤੀ ਹੈ ਪੂਰੀ ਹੈ ਕਿ ਨਹੀਂ ਪੂਰੀ ਹੈ, ਆਹ ਮੋਢੇ ਦੀ ਗਿਣਤੀ ਪੂਰੀ ਹੈ ਕਿ ਨਹੀਂ ਪੂਰੀ ਹੈ, ਉਹਦੇ ਅਦਾਵਾਂ ਕੀ ਕਹਿੰਦੀਆਂ ਨੇ।
ਯਾਰ ਉਹ ਕਿੰਨੇ? ਹੂੰ
ਕਿਉਂਕਿ ਬਾਡੀ ਲੈਂਗੁਏਜ ਆਪਾਂ ਜਦੋਂ ਕਹਿੰਦੇ ਆ, ਅਸਲ ਪਤਾ ਤਾਂ ਉੱਥੋਂ ਲੱਗਦਾ ਬਾਡੀ ਲੈਂਗੁਏਜ ਕੀ ਹੈ, ਇਹਦੀ ਸਮਾਈਲ ਕੀ ਕਹਿੰਦੀ ਹੈ, ਇਹਦੇ ਅੱਖਾਂ ਦੇ ਭਰਵੱਟੇ ਨੇ ਕੀ ਕਹਿੰਦੇ ਨੇ। ਇਹ ਇਹਨੂੰ ਵੀ ਨਾਚ ਉਹ ਕਰਕੇ ਪੀਟੀ ਕਰਕੇ ਬਾਜੋ। ਇਹ ਚ ਥੀਏਟਰ ਵੀ ਹੈ,
ਹੂੰ
ਇਹ ਚ ਥੀਏਟਰ ਵੀ ਹੈ ਨਾਚ ਦੇ ਵਿੱਚ।
ਇੰਪ੍ਰੈਸ਼ਨਸ।
ਹਾਂ, ਥੀਏਟਰ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਨੱਚਦੇ ਨੱਚਦੇ ਪਤਾ ਲੱਗ ਜਾਂਦਾ, ਪਤਾ ਵੀ ਇਹ ਕੀ ਕਹਿਣਾ ਚਾਹੁੰਦਾ ਹੈਗਾ, ਠੀਕ ਹੈ ਨਾ।
ਹੂੰ
ਹੁਣ ਇਹ ਨਾਚ ਨੇ ਸਾਡੇ ਇੰਨੇ ਸਾਡਾ ਗੂੜਾ ਰਿਸ਼ਤਾ ਜੁੜੇ ਹੋਏ ਨੇ ਕਿ ਇਹਦੇ ਨਾਲ ਅਸੀਂ ਵੱਖ ਨਹੀਂ ਹੋ ਸਕਦੇ। ਅਸੀਂ ਇਹ ਤਾਂ ਸਾਡੀ ਇੱਕ ਰੂਹ ਦੀ ਖੁਰਾਕ ਹੈ। ਇਹ ਰੂਹ ਦੀ ਖੁਰਾਕ ਕਿ ਬੱਤੀ ਮੈਂ ਸਕਦਾ ਸੌ ਤੇ ਰੱਸਾ ਸਿਰੇ ਦੇ ਕਹਿੰਦਾ। ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੀ ਤਾਂ ਇਹ ਕੁਦਰਤ ਨੇ ਜਿਹੜੇ ਮਰਦ ਦੇ ਤੀਵੀਂ ਜਿਹੜੇ ਪੈਦਾ ਕੀਤੇ ਨੇ, ਉਹ ਕਿਸ ਕਰਕੇ ਪੈਦਾ ਕੀਤੇ ਨੇ? ਮਰਦ ਦੇ ਤੀਵੀਂ ਸੰਤਾਨ ਵਧਾਉਂਦੇ ਨੇ, ਵਧਾਉਂਦੇ ਕਿਵੇਂ ਨੇ? ਮਤਲਬ ਉਹਦੇ ਨਾਲ ਸਾਰਾ ਜੋੜਦਾ ਹੈ ਕੁਦਰਤ ਨੇ। ਅਸਲੀ ਤੁਸੀਂ ਜਿੱਥੇ ਮਰਜ਼ੀ ਬਹਿ ਜਾਓ, ਓਸ਼ੋ ਵੀ ਇਹੀ ਕਹਿੰਦਾ ਵੀ ਜੇ ਤੁਸੀਂ ਸੈਕਸ ਕਰ ਦੋ ਤਾਂ ਤੁਹਾਡੀ ਪਰਮਾਤਮਾ ਨਾਲ ਲਿਵ ਲੱਗ ਗਈ। ਇਹ ਸਾਰੀਆਂ ਚੀਜ਼ਾਂ ਉਹਦੇ ਉਹਦੇ ਬਣਾਈਆਂ ਹੋਈਆਂ ਨੇ ਕੁਦਰਤ ਦੀਆਂ।
ਹੂੰ
ਤੁਸੀਂ ਇੱਕ ਹੋਰ ਜਾਨਵਰਾਂ ਦਾ ਤੁਹਾਨੂੰ ਮੈਂ ਨਾਚ ਦਿਖਾਉਣਾ, ਮੇਰੇ ਕੋਲ ਇੱਕ ਵੀਡੀਓ ਪਈ ਹੈ, ਨਾਚ ਕਰੀ ਜਾਂਦੇ ਨੇ, ਮੈਂ ਤਾਂ ਹੈਰਾਨ ਬਣ ਗਿਆ ਯਾਰ, ਜਾਨਵਰ ਹੀ ਨਾਚ ਕਰੀ ਜਾਂਦੇ ਨੇ।
ਹੂੰ ਹੂੰ
ਅੱਜ ਕੱਲ੍ਹ ਪਾਕਿਸਤਾਨ ਚ ਬਾਅਦ ਜੋ ਭੈਣ ਦੇ ਮੇਲਿਆਂ ਦੇ ਵਿੱਚ ਘੋੜਿਆਂ ਨੂੰ ਨਚਾਈ ਜਾਂਦੇ, ਦੇਖੋ ਨੱਚਦੇ ਨੱਚਦੇ ਨੇ।
ਨੱਚਦੇ ਆ ਘੋੜੇ,
ਤੁਸੀਂ ਉਹ ਵੀ ਜਾਨਵਰ ਹੀ ਨੇ ਨਾ, ਉਹ ਕਿਵੇਂ ਨੱਚਦੇ ਨੇ?
ਜਾਨਵਰ। ਹੂੰ
ਸਰਕਸ ਵਾਲੇ ਨੇ ਭੈਣ ਤੇ ਸਿਖਾ ਕੇ ਬੱਚੇ ਟ੍ਰੇਨਿੰਗ ਦੇ ਕੇ ਉਹਨੂੰ ਦੇਖੋ ਕਿੰਨਾ ਕੁਝ ਕਰਾਉਂਦੇ ਨੇ।
ਆਓ ਜਾਨਵਰਾਂ ਨੂੰ ਨਚਾਉਂਦੇ ਆ।
ਹੁਣ ਇੱਕ ਕੁੱਤਾ ਸੀਗਾ ਫੁੱਟਬਾਲ ਦੇ ਗਰਾਊਂਡ 'ਚ ਵੱਜ ਗਿਆ ਸਾਰਾ, ਉਹ ਸਿਰ ਦੇ ਨਾਲ ਹੀ ਕੱਢੀ ਜਾਂਦਾ, ਬਾਲ ਦੇ ਢਿੱਡ ਮਾਰੀ ਜਾਂਦਾ।
ਹਾਂ।
ਇਹ ਕੁਦਰਤ ਹੈ, ਇਹ ਜ਼ਰੂਰੀ ਨਹੀਂ ਵੀ ਕੁਦਰਤ ਹੈ। ਹਰੇਕ ਇਨਸਾਨ ਵੀ ਸਿੱਖ ਕੇ ਆਉਂਦਾ, ਹੋਰ ਆਉਂਦਾ ਹੈਗਾ। ਸਾਰੇ ਆਉਂਦੇ। ਸਾਡੇ ਜਿਹੜੇ ਲੋਕ ਨਾਚ ਨੇ ਸਾਡੇ ਬੜੇ ਪਿਆਰੇ ਨੇ, ਜੇ ਤੱਕ ਸਾਡੇ ਲੋਕ ਸੰਭਾਲਣ, ਇਹਦੇ ਉੱਤੇ ਕੰਮ ਕਰਨ, ਪਰ ਇਹ ਆ ਵੀ ਇਹਨੂੰ ਵਿਗਾੜਨਾ। ਜਿਹੜੇ ਉਸਤਾਦ ਲੋਕਾਂ ਨੇ ਸਾਨੂੰ ਸਿਖਾਏ ਨੇ ਨਾ, ਉਹਨਾਂ ਨੇ ਵੀ ਗਾਂਹ ਕਿਸੇ ਤੋਂ ਸਿੱਖੇ ਹੋਣਗੇ।
ਹੂੰ
ਉਹਨਾਂ ਦੇ ਗੁਰੂ ਕੌਣ ਹੋਣਗੇ ਸਾਨੂੰ ਤਾਂ ਪਤਾ ਨਹੀਂ ਉਹਨਾਂ ਦੇ ਗੁਰੂ ਕੌਣ ਨੇ, ਕਿੱਥੋਂ ਸਿੱਖੇ, ਉਹਨਾਂ ਨੇ ਕਿਵੇਂ ਪੈਦਾ ਕੀਤੇ ਨੇ।
ਹੂੰ
ਪਰ ਜਿੰਨੀ ਕਿ ਮੇਰੀ ਰਿਸਰਚ ਆ, ਮੈਂ ਕਹਿੰਦਾ ਦੇਖਾ, ਮੈਂ ਕਿਸੇ ਬਾਰੇ ਨਹੀਂ ਕਹਿੰਦਾ, ਜਿੰਨੀ ਕਿ ਮੈਂ ਰਿਸਰਚ ਕੀਤੀ, ਮੈਂ ਡੂੰਘਾਈ ਤੱਕ ਕਈ ਵਾਰੀ ਉਰੇ ਬੈਠ ਗਿਆ, ਮੈਂ ਮੈਂ ਉਰੇ ਵੀ ਬੈਠ ਕੇ ਦੇਖਦਾ ਰਹਿਣਾ, ਕੋਈ ਜਾਨਵਰਾਂ ਦਾ ਝੁੰਡ ਹੈਗਾ, ਮੈਂ ਉਹਨਾਂ 'ਚ ਵੀ ਬੈਠਾ ਰਹਿਣਾ ਹੈਗਾ। ਮੈਨੂੰ ਪੰਜ ਪੰਜ ਚਾਰ ਚਾਰ ਘੰਟੇ ਹੀ ਲੱਗ ਜਾਣੇ, ਮੈਂ ਮਗਰ ਚੱਲ ਪੈਣਾ। ਇੱਕ ਦਿਨ ਮੈਂ ਕੀੜੇ ਦੇ ਮਗਰ ਲੱਗ ਗਿਆ। ਉਹਨਾਂ ਨੇ ਇੱਕ ਸਰ੍ਹੋਂ ਦਾ ਬੀਜ ਸੀਗਾ, ਇੱਕ ਸਰ੍ਹੋਂ ਦਾ ਬੀਜ ਸੀ ਮੋਟਾ, ਉਹਦੇ ਮੂੰਹ ਤਾਂ ਆਉਂਦਾ ਨਹੀਂ ਸੀਗਾ। ਉਹ ਦਸ ਕੀੜੇ ਲੱਗ ਗਏ, ਪਰ ਕੀੜੀਆਂ ਲੱਗ ਲੱਗ ਉਹ ਮੈਂ ਉਹਦੇ ਮਗਰ ਹੀ ਗਾ ਜਮਾ ਵਿੱਚ ਸਿੱਟ ਕੇ ਆਈਆਂ।
ਹੂੰ
ਉਹ ਮੈਂ ਤਾਂ ਕਹਿਣਾ ਵੀ ਸਾਡੀ ਨਾ ਜੇ ਕੁਦਰਤ ਵੱਲੋਂ ਜੇ ਤੁਸੀਂ ਰਿਸਰਚ ਕਰੋ ਤੁਹਾਨੂੰ ਪਤਾ ਲੱਗੂਗਾ ਵੀ ਕੀ ਹੈ। ਹੁਣ ਸਾਡੇ ਰੀਤੀ ਰਿਵਾਜ ਸਮੇਂ ਨਾਲ ਰੀਤੀ ਰਿਵਾਜ ਬਦਲੀ ਜਾਂਦੇ ਨੇ।
ਹੂੰ।
ਜੇ ਜੇ ਕਹਿੰਦਾ ਕਾਢਾਂ ਨਵੀਆਂ ਆ ਗਿਆ, ਇਲੈਕਟ੍ਰੋਨਿਕ ਕਾਢਾਂ ਆ ਗਈਆਂ, ਡਿਜੀਟਲ ਮੀਡੀਆ ਜਿਵੇਂ ਹੈਗਾ ਗਾ, ਉਹਦੇ ਨਾਲ ਸਾਡੇ ਜਿਹੜਾ ਪੁਰਾਣਾ ਮੀਡੀਆ ਸਾਡਾ ਪੁਰਾਣਾ ਉਹ ਖਤਮ ਹੋ ਗਿਆ। ਅੱਗੇ ਜਾਗੋ ਕੱਢਦੇ ਸੀ, ਜਾਗੋ ਕੌਣ ਕਰਦਾ ਪਿੰਡਾਂ 'ਚ? ਅੱਗੇ ਪੰਤਾਲੇ ਢਾਉਂਦੇ ਸੀ, ਅੱਗੇ ਗੋਰੇ ਕਾਲੇ ਵੀ ਬਣਦੇ ਸੀਗੇ, ਅੱਗੇ ਇੱਕ ਗੱਡੀਆਂ ਵਾਲੀ ਬਣ ਕੇ ਬਾਗੀ, ਇੱਕ ਕੁਸਮ ਬਣ ਗਈ, ਪਿੰਡ 'ਚ ਗੇੜੇ ਕੱਢਦੀਆਂ ਨਾਨਕੀਆਂ, ਟਾਈਮ ਪਾਸ ਕਰਦੀਆਂ ਸੀ।
ਹੂੰ। ਹੁਣ
ਕੋਈ ਜੰਨ ਗਈ ਹੋਈ ਹੈ ਵਿਆਹੁਣ ਵਾਸਤੇ, ਉਹ ਕੱਢਦੀਆਂ, ਉਹ ਟਾਈਮ ਪਾਸ ਕਰਦੀਆਂ, ਅਸੀਂ ਵੀ ਉਹਨਾਂ ਦੇ ਨਾਲ ਲੱਗ ਜਾਂਦੇ।
ਹੂੰ।
ਮਤਲਬ ਅਸੀਂ ਤਾਂ ਸਿੱਖਿਆ ਨਾ ਉਹਨਾਂ ਤੋਂ, ਉਹ ਕਲਚਰ ਜਿਹੜਾ ਸਿੱਖਿਆ ਉਹ ਮੇਰੇ ਅੰਦਰ ਹੈ। ਅੱਜ ਮੈਂ ਉਹਦੇ ਦੀ ਭਾਈ ਮੈਂ ਖੱਟੀ ਕਰਨਾ, ਅੱਜ ਉਹਦੇ ਕਰਕੇ ਮੇਰਾ ਨਾਂ ਹੈ। ਤੈਨੂੰ ਸਿੱਧੀ ਗੱਲ ਦੱਸਣਾ, ਮੈਂ ਪੰਜਾਬ ਦੀ ਲੋਕਧਾਰਾ ਤੇ ਹਰ ਵੰਨਗੀ ਤੇ ਉੱਤੇ ਕੰਮ ਕਰ ਰਿਹਾ, ਖੇਡਾਂ ਤੇ ਵੀ ਕਰਦਾ, ਨਾਚਾਂ ਤੇ ਵੀ ਕਰਦਾ, ਮੈਂ ਕਸੀਦਾਕਾਰੀ ਤੇ ਵੀ ਕੰਮ ਕਰੀ ਜਾਂਦੇ ਅਸੀਂ, ਹੋਰ ਵੀ ਜਿੰਨੇ ਵੀ ਕੰਮ ਸ਼ਬਦਾਂ ਤੇ ਵੀ ਕੰਮ ਕਰੀ ਜਾਂਦਾ। ਉਹ ਮੈਂ ਮੇਰੇ ਕੋਲ ਪਖਾਣੇ ਬਹੁਤ ਨੇ, ਮੈਂ ਪਖਾਣਿਆਂ ਤੇ ਵੀ ਕੰਮ ਕਰੀ ਜਾਂਦਾ ਹੈਗਾ ਨਾਲ, ਜਿਹਨੂੰ ਆਪਾਂ ਖੋਤਾ ਕਹਿੰਦੇ ਹੈਗੇ, ਠੀਕ ਹੈ ਨਾ। ਮੈਂ ਪੁਰਾਣੇ ਸ਼ਬਦ ਜਿਹੜੇ ਸੀ ਪਹਿਲਾਂ ਬੋਲਦੇ ਸੀ, ਮੈਂ ਉਹ ਇਕੱਠੇ ਕਰ ਰੱਖੇ ਨੇ, ਹੋਰ ਵੀ ਆਈ ਜਾਂਦੇ। ਮੈਂ ਜਦੋਂ ਬੋਲਦੇ ਹੈਗੇ ਬਜ਼ੁਰਗਾਂ ਕੋਲ ਬਹਿ ਜਾਣਾ ਜਾ ਕੇ, ਤੇ ਮੈਂ ਲਿਖੀ ਜਾਂਦਾ, ਤੇ ਹੁਣ ਉਹਦੀ ਕਿਤਾਬ ਆਊਗੀ ਵੱਡੇ ਪੱਧਰ ਤੇ।